ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਲੁਪਿੰਦਰ ਜੀ, ਜੈ ਹਿੰਦ ਜੀ।
ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ ਜੀ, ਜੈ ਹਿੰਦ ਮਿੱਠਾ ਸਿੰਘ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਜੀ, ਬਹੁਤ ਵਧੀਆ। ਉਧਰ ਵੀ ਦੇਖੋ ਡਾਕਟਰ ਸਾਹਿਬ ਆਏ ਆ।
ਹਾਂਜੀ ਹਾਂ, ਡਾਕਟਰ ਸਾਹਿਬ ਵੀ ਆਏ ਆ ਜੀ। ਹਾਂ ਜੀ, ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਨਾਲ ਵੀ ਕਰਾਉਂਦੇ ਰਾਬਤਾ।
ਹਾਂ, ਪਹਿਲੇ ਜੀ ਇਹਨਾਂ ਨਾਲ ਸਾਡੀ ਜਾਣ ਪਛਾਣ ਕਰਾਓ ਸਾਰਿਆਂ ਦੀ।
ਜੀ ਬਿਲਕੁਲ ਜੀ। ਸੋ ਜੀ ਮੇਰੇ ਨਾਲ ਬੈਠੇ ਨੇ ਡਾਕਟਰ ਪ੍ਰਭਜੋਤ ਸੰਧੂ ਜੀ, ਪੌਦਾ ਰੋਗ ਵਿਗਿਆਨੀ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ।
ਜੀ ਜੀ
ਸੋ ਡਾਕਟਰ ਸਾਹਿਬ ਦੀ ਇੱਕ ਹੋਰ ਖਾਸੀਅਤ ਹੈ ਕਿ ਇਹਦੇ ਨਾਲ ਇਹ ਤੇਲ ਬੀਜ ਫਸਲਾਂ ਦੇ ਵੀ ਮਾਹਿਰ ਨੇ।
ਜੀ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ
ਜੀ
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਸਵਾਗਤ ਹੈ ਜੀ। ਇਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ। ਤੁਸੀਂ ਬੜੇ ਦਿਨਾਂ ਬਾਅਦ ਨਜ਼ਰ ਆਏ ਹੋ।
ਜੀ। ਅੱਛਾ ਮਿੱਠਾ ਸਿੰਘ ਜੀ, ਮੈਂ ਪਿਛਲੇ ਹਫਤੇ ਤੁਹਾਨੂੰ ਪਹਿਲਾਂ ਫੋਨ ਕਰਨ ਲੱਗਾ, ਮੈਂ ਕਿਹਾ ਵੀ ਫੋਨ ਕਰੀਏ ਤੇ ਮਿਲ ਕੇ ਆਈਏ, ਨਾਲੇ ਚਾਹ ਪੀ ਕੇ ਆਈਏ।
ਅੱਛਾ ਅੱਛਾ, ਮਿਲਣ ਦਾ ਬਹਾਨਾ ਘੱਟ ਸੀ, ਚਾਹ ਪੀਣੀ ਸੀ।
ਹਾਂ, ਚਾਹ ਪੀਣੀ ਸੀ ਤੇ ਫਿਰ ਉਹ ਬਰਸਾਤਾਂ ਐਤਕੀ ਇੰਨੀਆਂ ਜ਼ਿਆਦਾ ਹੋਈਆਂ ਤੇ ਆਪਣੀ ਮੋਹਰਲੀ ਜਿਹੜੀ ਬੈਠਕ ਉਹ ਸਲਾਬਾ ਆ ਗਿਆ।
ਜੀ। ਓ ਹੋ ਹੋ,
ਮੈਂ ਕਿਹਾ ਉਹਨੂੰ ਰਿਪੇਅਰ ਕਰਾ ਲਈਏ ਤਾਂ ਫਿਰ ਉਹ ਕੰਮ ਕਰਾਉਣ ਲੱਗ।
ਚਲੋ ਕੋਈ ਨਹੀਂ।
ਹੂੰ ਹੂੰ
ਦੇਖੋ ਗੱਲ ਇਹ ਹੈ, ਕੁਦਰਤ ਹੈ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ।
ਜੀ
ਬਸ ਉਹ ਜਿੱਥੇ ਪਾਣੀ ਜ਼ਿਆਦਾ ਆਇਆ, ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉੱਥੋਂ ਦੇ ਹਾਲਾਤ ਠੀਕ ਹੋ ਜਾਣ।
ਜੀ, ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ ਇਹ ਆ ਵੀ ਮੈਂ ਨਾ ਕਈ ਵਾਰੀ ਜਦੋਂ ਬਾਹਰ ਨਿਕਲਦਾ ਤੇ ਗੁੱਸਾ ਵੀ ਆਉਂਦਾ, ਤਰਸ ਵੀ ਆਉਂਦਾ।
ਹੂੰ
ਵੈਸੇ ਤੇ ਕਈ ਚੀਜ਼ਾਂ ਦੀ ਖੁਸ਼ੀ ਵੀ ਹੁੰਦੀ ਆ ਡਾਕਟਰ ਸਾਹਿਬ, ਪਰ ਗੁੱਸਾ ਇਸ ਕਰਕੇ ਆਉਂਦਾ ਜਾਂ ਤਰਸ ਲੋਕਾਂ ਤੇ ਇਸ ਕਰਕੇ ਆਉਂਦਾ, ਸਾਈਕਲ ਵਾਲਾ ਵੀ, ਸਕੂਟਰ ਵਾਲਾ ਵੀ, ਗੱਡੀ ਵਾਲਾ ਵੀ, ਮੋਟਰਸਾਈਕਲ ਵਾਲਾ ਵੀ, ਜਦੋਂ ਦੇਖੋ ਮੋਬਾਈਲ ਹੱਥ 'ਚ ਹੈ ਨਾ,
ਹੂੰ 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 ਜੀ ਹੂੰ
ਬਿਲਕੁਲ
ਉਹਨਾਂ ਨੂੰ ਸਮਝ ਨਹੀਂ ਆਉਂਦੀ, ਅੱਗੇ ਭਾਵੇਂ ਟੋਏ 'ਚ ਡਿੱਗ ਪੈਣ।
ਬਿਲਕੁਲ, ਐਕਸੀਡੈਂਟ ਹੁੰਦੇ ਵੇਖੋ ਕਿੰਨੇ।
ਹੂੰ ਬਿਲਕੁਲ
ਦੂਜੀ ਗੱਲ ਇਹ ਆ ਵੀ ਇਹ ਚੀਜ਼ ਜਿਹੜੀ ਆ ਨਾ, ਇਹ ਇਹਦੀ ਕ੍ਰਾਂਤੀ ਫਾਇਦੇ ਲਈ ਆਈ ਸੀ, ਨੁਕਸਾਨ ਲਈ ਨਹੀਂ।
ਬਿਲਕੁਲ।
ਬਿਲਕੁਲ
ਮੈਂ ਦੱਸਦਾ ਤੁਹਾਨੂੰ, ਮੈਂ ਗਿਆ ਪਿੱਛੇ ਜੇ ਇੱਕ ਐਨਕ ਵਾਲੀ ਦੁਕਾਨ 'ਤੇ, ਮੈਂ ਕਿਹਾ ਕਾਕਾ ਜਰਾ ਅੱਖਾਂ ਚੈੱਕ ਕਰ ਦੇ।
ਹੂੰ ਹੂੰ
ਅੱਖਾਂ ਚੈੱਕ ਕਰ ਕਹਿੰਦਾ, ਮੈਂ ਕਿਹਾ ਐਨਕ ਬਣਾ ਦੇ।
ਹੂੰ
ਆਂਦਾ ਲੋੜ ਨਹੀਂ, ਵੈਸੇ ਵੀ ਅੱਜ ਕੱਲ੍ਹ ਮੇਰੇ ਕੋਲ ਰਸ਼ ਬੜਾ। ਕਹਿੰਦਾ ਕਿਉਂ? ਮੈਂ ਕਿਹਾ ਆਖੇ ਜੀ ਅੱਜ ਕੱਲ੍ਹ ਲੋਕਾਂ ਦੀਆਂ ਅੱਖਾਂ ਖਰਾਬ ਹੀ ਬਹੁਤ ਹੋ ਰਹੀਆਂ, ਰਸ਼ ਹੀ ਬੜਾ ਸਾਡੇ ਕੋਲ।
ਹੂੰ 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 ਬਿਲਕੁਲ। ਰਸ਼।
ਬਿਲਕੁਲ।
ਦੇਖੋ ਗੱਲ ਇਹ ਹੁੰਦੀ ਆ ਵੀ ਉਹ ਤੇ ਚਲੋ ਆਪਣੇ ਫਾਇਦੇ ਲਈ ਕਹਿੰਦਾ, ਪਰ ਅਸੀਂ ਇੱਕ ਮੋਬਾਈਲ ਫੋਨ ਜਿਹਦੇ ਜਿਹੜਾ ਸਾਡੇ ਸਮਝ ਲਈ ਆਇਆ, ਸਾਡੇ ਸਾਡੀ ਜਿਹੜੀ ਉਹ ਜਾਣ ਪਛਾਣ ਵਧਾਉਣ ਲਈ ਆਇਆ, ਉਹਦੇ ਨਾਲ ਅਸੀਂ ਆਪਣਾ ਨੁਕਸਾਨ ਕਰੀ ਜਾਂਦੇ ਹਾਂ।
ਹੂੰ ਹੂੰ।
ਨੁਕਸਾਨ ਕਰ ਲਿਆ।
ਮਿੱਠਾ ਸਿੰਘ ਜੀ, ਖਾਣਾ ਖਾਂਦੇ ਇਹ ਨਹੀਂ ਸਮਝ ਆਉਂਦਾ ਵੀ ਕੀ ਖਾ ਰਹੇ ਆ, ਉਹ ਨਾਲ ਦੀ ਨਾਲ ਫੋਨ ਦੇਖੀ ਜਾਂਦੇ ਆ, ਨਾਲ ਦੀ ਨਾਲ ਖਾਣਾ ਖਾਈ।
ਤੇ ਉਹ ਲੱਗਣਾ ਕੀ ਆ?
ਹੂੰ, ਪਤਾ ਹੀ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਵੀ ਕੀ।
ਨਹੀਂ, ਉਹ ਸਰੀਰ ਨੂੰ ਲੱਗਦਾ ਵੀ ਨਹੀਂ ਇਦਾਂ ਦਾ ਖਾਣਾ।
ਹੂੰ, ਬਿਲਕੁਲ।
ਕਿਉਂ ਡਾਕਟਰ ਸਾਹਿਬ?
ਹੁਣ ਵੇਖੋ ਜੀ, ਬਿਲਕੁਲ ਸਹੀ ਕਿਹਾ। ਕਈ ਵਾਰੀ ਵੇਖੋ ਹੁਣ ਅੱਗੇ ਟੀਵੀ ਲੱਗਾ ਹੁੰਦਾ,
ਹਾਂ,
ਹੂੰ।
ਚਾਰ ਜੀ ਘਰ ਦੇ ਕਮਰੇ 'ਚ ਬੈਠੇ ਹੁੰਦੇ ਆ, ਉਹ ਟੀਵੀ ਉੱਦਾਂ ਹੀ ਚੱਲ ਰਿਹਾ ਹੁੰਦਾ, ਲੇਕਿਨ ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ ਹੁੰਦੇ ਆ, ਉਹ ਕੋਈ ਕਿਸੇ ਦੇ ਨਾਲ ਕਿਸੇ ਕੋਈ ਰਾਬਤਾ ਨਹੀਂ,
ਹੂੰ। ਹਾਂਜੀ। ਹੂੰ।
ਕੋਈ ਪਰਿਵਾਰਕ ਸਾਂਝ ਨਹੀਂ।
ਕੋਈ ਪਰਿਵਾਰਕ ਸਾਂਝ ਨਹੀਂ।
ਇਹ ਚੀਜ਼ਾਂ ਜਿਹੜੀਆਂ ਨਾ ਸਾਨੂੰ ਜ਼ਰੂਰ ਦੇਖਣੀਆਂ ਚਾਹੀਦੀਆਂ, ਕਿਉਂਕਿ ਅਸੀਂ ਇਹ ਤੇ ਕਹਿੰਦੇ ਨਹੀਂ ਵੀ ਵਰਤੋਂ ਨਾ ਕਰੋ,
ਹੂੰ।
ਜੀ
ਹੂੰ।
ਪਰ ਚੀਜ਼ਾਂ ਦੀ ਵਰਤੋਂ ਸਹੀ ਤਰੀਕੇ ਨਾਲ ਕਰੋ, ਇਸ ਕਰਕੇ ਕਿ ਇਹਦਾ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ।
ਹੂੰ। ਹੂੰ।
ਜੀ ਬਿਲਕੁਲ
ਹੂੰ, ਬਿਲਕੁਲ ਜੀ, ਜੀ।
ਠੀਕ ਆ।
ਹੂੰ।
ਤੇ ਆਪਣਾ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਇਹ ਤੇਲ ਬੀਜ ਫਸਲਾਂ ਦੇ ਵੀ ਮਾਹਰ ਨੇ, ਤੇ ਫਿਰ ਅੱਜ ਇਹਨਾਂ ਨਾਲ ਜਿਹੜੀ ਅਸੀਂ ਗੱਲ ਕਰਦੇ ਹਾਂ ਉਹ ਇਹ ਆ ਵੀ ਤੇਲ ਬੀਜ ਫਸਲਾਂ ਦੀ ਸੁਚੱਜੀ ਕਾਸ਼ਤ।
ਜੀ। ਹੂੰ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜ਼ਰੂਰੀ ਆ ਜੀ, ਜੀ।
ਠੀਕ ਹੈ ਜੀ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਵਿਸ਼ੇ ਤੇ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਟੈਲੀਫੋਨ ਕਰਕੇ ਪੁੱਛ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸੰਧੂ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਸਿਲਸਿਲੇਵਾਰ ਗੱਲ ਕਰਦੇ ਹਾਂ।
ਜੀ।
ਸਭ ਤੋਂ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਵੀ ਤੇਲ ਬੀਜ ਫਸਲਾਂ ਜਿਹੜੀਆਂ ਇਹ ਸਾਡੀ ਜੀਵਨ ਤੇ ਕੀ ਮਹੱਤਤਾ ਰੱਖਦੀਆਂ।
ਮਿੱਠਾ ਸਿੰਘ ਜੀ, ਜਿਵੇਂ ਇੱਕ ਮਸ਼ੀਨਰੀ ਆ, ਉਹ ਜਾਂ ਤੇਲ ਨਾਲ ਚੱਲਦੀ ਆ, ਡੀਜ਼ਲ ਨਾਲ, ਪੈਟਰੋਲ ਨਾਲ ਚੱਲਦੀ ਆ, ਕੋਈ ਕੋਲੇ 'ਤੇ ਚੱਲਦੀ ਆ, ਕੋਈ ਬਿਜਲੀ ਨਾਲ ਚੱਲਦੀ ਆ।
ਹਾਂ, ਹੁਣ ਤੇ ਮਸ਼ੀਨਾਂ ਬਿਜਲੀ ਨਾਲ ਚੱਲਣ ਲੱਗ ਪਈਆਂ।
ਹਾਂਜੀ, ਇਸੇ ਤਰ੍ਹਾਂ ਜਿਹੜਾ ਮਨੁੱਖ ਦਾ ਸਰੀਰ ਆ, ਇਹਨੂੰ ਵੀ ਚੱਲਣ ਵਾਸਤੇ, ਆਪਣੇ ਰੋਜ਼ਮੱਰਾ ਦੀਆਂ ਕੰਮ ਕਰਨ ਵਾਸਤੇ ਇਹਨੂੰ ਵੀ ਇੱਕ ਐਨਰਜੀ ਦੀ ਲੋੜ ਆ, ਜਿਹੜੀ ਕਿ ਅਸੀਂ ਐਨਰਜੀ ਜਿਹੜੀ ਆ ਭੋਜਨ ਦੇ ਰੂਪ ਦੇ ਵਿੱਚ ਆਪਾਂ
ਹੂੰ।
ਲੈਨੇ ਲੈਨੇ
ਲੈਂਦੇ ਹਾਂ। ਰੋਟੀ ਖਾਂਦੇ ਹਾਂ, ਚਾਵਲ ਖਾਂਦੇ ਹਾਂ, ਦਾਲਾਂ ਖਾਂਦੇ ਹਾਂ, ਸਬਜ਼ੀਆਂ, ਫਲ ਫਰੂਟ। ਲੇਕਿਨ ਇਹਦੇ ਨਾਲ ਨਾਲ ਜੇ ਸਾਡੀ, ਤੁਸੀਂ ਆਮ ਹੀ ਘਰ 'ਚ ਦੇਖਦੇ ਹੋ, ਜੇ ਸਾਡੀ ਤੇਲ ਵਾਲੀ ਜਿਹੜੀ ਕੋਈ ਤੜਕਾ ਲਾਉਣਾ ਹੁੰਦਾ, ਸਾਡੀ ਕੋਈ ਵੀ ਰਸੋਈ ਦੇ ਵਿੱਚ ਕੋਈ ਰਸੋਈ ਵੀ ਇਹੋ ਜਿਹੀ ਨਹੀਂ ਜਿੱਥੇ ਤੇਲ ਜਾਂ ਮੈਂ ਕਹਾਂ ਕਿ ਘਿਓ ਉਹ ਜਿਹੜਾ ਉਹ ਨਾ ਵਰਤਿਆ ਜਾਂਦਾ ਹੋਵੇ। ਜਿੰਨਾ ਚਿਰ ਸਾਡੀ ਰਸੋਈ ਦੇ ਵਿੱਚ ਤੇਲ ਜਾਂ ਘਿਓ ਨਹੀਂ ਗਾ, ਸਾਡੀ ਕੋਈ ਵੀ ਜਿਹੜੀ ਸਬਜ਼ੀ ਆ ਜਾਂ ਦਾਲ ਸਬਜ਼ੀ ਆ ਉਹ ਨਹੀਂ ਬਣਦੀ। ਸੋ ਉਹ ਸਾਡੀ ਡਾਈਟ ਦਾ ਹਿੱਸਾ ਕਿਉਂ ਜ਼ਰੂਰੀ ਆ?
ਹੂੰ ਹੂੰ ਹੂੰ
ਜਿੱਦਾਂ ਸਬਜ਼ੀਆਂ ਦੇ ਵਿੱਚੋਂ, ਦਾਲਾਂ ਦੇ ਵਿੱਚੋਂ ਵਿਟਾਮਿਨ, ਪ੍ਰੋਟੀਨ, ਮਿਨਰਲ ਜਿਹੜੇ ਮਿਲਦੇ ਆ, ਉਸੇ ਤਰ੍ਹਾਂ ਜਿਹੜਾ ਤੇਲ ਆ ਤੇਲ ਦੇ ਵਿੱਚ ਜਿਹੜੇ ਸਾਡੇ ਵਾਈਟਲ ਆਰਗਨ ਆ, ਪੰਜ ਵਾਈਟਲ ਆਰਗਨ ਨੇ ਸਾਡੇ, ਜਿਹੜੇ ਜਿਹੜੇ ਮੁੱਖ ਆਰਗਨ ਨੇ ਸਾਡੇ ਅੰਦਰ ਸਰੀਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਨੰਬਰ ਇੱਕ ਤੇ ਸਾਡੇ ਸਿਰ 'ਚ ਦਿਮਾਗ ਆ,
ਹੂੰ ਜੀ ਜੀ ਜੀ
ਹੂੰ
ਉਤੋਂ ਥੱਲੇ ਚਲੀਏ ਤੇ ਦਿਲ ਆ, ਜੇ ਉਹ ਧੜਕਣਾ ਬੰਦ ਕਰ ਦੇ ਤੇ ਖਤਮ ਕਹਾਣੀ।
ਜੀ।
ਹੂੰ
ਫਿਰ ਸਾਡੇ ਲੰਗਸ ਆ, ਸਾਡੀਆਂ ਕਿਡਨੀਆਂ ਨੇ, ਸਾਡੇ ਫੇਫੜੇ ਆ, ਇਹ ਉਹ ਅੰਗ ਆ ਜਿਨ੍ਹਾਂ ਨੂੰ ਚੱਲਦੇ ਰੱਖਣ ਵਾਸਤੇ ਜਿਹੜੀ ਐਨਰਜੀ ਆ ਉਹ ਤੇਲ ਤੋਂ ਮਿਲਣੀ ਆ।
ਮਤਲਬ ਉਹ ਤੇਲ। ਲਓ ਜੀ ਆਪਣਾ ਲਵਿੰਦਰ ਜੀ, ਭਾ ਲੇਟ ਹੋ ਗਏ, ਥੋੜ੍ਹੇ ਜਿਹੇ ਲੇਟ ਹੋ ਗਏ।
ਮਿੱਠਾ ਸਿੰਘ ਜੀ, ਅੱਜ ਮੰਡੀਆਂ ਦੇ ਭਾਅ ਲੇਟ ਹੋ ਗਏ ਜੀ। ਜੀ ਜੀ,
ਮੈਂ ਅੱਗੇ ਹੀ ਚਾਹੁੰਦਾ ਸੀ, ਮੈਂ ਕਿਹਾ ਵੀ ਡਾਕਟਰ ਸਾਹਿਬ ਨੂੰ ਹੁਣ ਰੋਕਣਾ ਤੇ ਹੈ ਨਹੀਂ, ਵੀ ਉਹਨਾਂ ਚਿਰ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ, ਜਿੰਨਾ ਚਿਰ ਫਿਰ ਮੰਡੀਆਂ ਦੇ ਭਾਅ ਆ ਜਾਣਗੇ ਆਪਾਂ ਪੜ੍ਹ ਦਿਆਂਗੇ।
ਠੀਕ ਹੈ, ਠੀਕ ਹੈ ਜੀ। ਜੀ,
ਆ ਗਏ ਆ ਜੀ, ਹਾਂ ਮੰਡੀਆਂ ਦੇ ਭਾਅ ਆ ਗਏ ਆ।
ਠੀਕ ਹੈ, ਆ ਗਿਆ ਜੀ, ਆ ਗਿਆ
ਆਲੂ ਵਿਕਿਆ ਜਲੰਧਰ ਪੰਜ ਸੌ ਪੰਜਾਹ ਰੁਪਏ ਕੁਇੰਟਲ, ਲੁਧਿਆਣਾ ਛੇ ਸੌ ਰੁਪਈਏ, ਫਾਜ਼ਿਲਕਾ ਚੌਦਾਂ ਸੌ ਰੁਪਈਏ, ਮੰਡੀ ਅਹਿਮਦਗੜ੍ਹ ਨੌ ਸੌ ਰੁਪਈਏ, ਫਿਰੋਜ਼ਪੁਰ ਅੱਠ ਸੌ ਪੰਜਾਹ ਰੁਪਈਏ ਤੇ ਮਾਨਸਾ ਗਿਆਰਾਂ ਸੌ ਰੁਪਈਏ। ਪਿਆਜ਼ ਅੱਜ ਜਲੰਧਰ ਵਿਕਿਆ ਹਜ਼ਾਰ ਰੁਪਈਏ ਕੁਇੰਟਲ, ਲੁਧਿਆਣਾ ਨੌ ਸੌ ਰੁਪਈਏ, ਫਾਜ਼ਿਲਕਾ ਪੱਚੀ ਸੌ ਰੁਪਈਏ, ਮੰਡੀ ਅਹਿਮਦਗੜ੍ਹ ਦੋ ਸੌ ਦੋ ਹਜ਼ਾਰ ਰੁਪਈਏ ਕੁਇੰਟਲ, ਫਿਰੋਜ਼ਪੁਰ ਅਠਾਰਾਂ ਸੌ ਤੇ ਮਾਨਸਾ ਸਤਾਰਾਂ ਸੌ ਰੁਪਈਏ।
ਜੀ।
ਟਮਾਟਰ ਜਲੰਧਰ ਤੇ ਲੁਧਿਆਣਾ ਤੇਰਾਂ ਸੌ ਰੁਪਏ ਰਿਹਾ ਜੀ। ਫਾਜ਼ਿਲਕਾ ਭਾਅ ਚੰਗਾ ਮਿਲਿਆ ਜੀ ਛੇ ਹਜ਼ਾਰ ਰੁਪਈਏ ਕੁਇੰਟਲ ਦਾ।
ਜੀ।
ਅਹਿਮਦਗੜ੍ਹ ਅਠਾਈ ਸੌ ਰੁਪਈਏ, ਫਿਰੋਜ਼ਪੁਰ ਉੱਨੀ ਸੌ ਰੁਪਈਏ ਤੇ ਮਾਨਸਾ ਸਤਾਈ ਸੌ ਪੰਜਾਹ ਰੁਪਈਏ। ਬੈਂਗਣ ਅੱਜ ਜਲੰਧਰ ਦੋ ਹਜ਼ਾਰ ਰੁਪਈਏ ਕੁਇੰਟਲ ਵਿਕਿਆ, ਲੁਧਿਆਣਾ ਤੇਰਾਂ ਸੌ ਰੁਪਈਏ, ਫਾਜ਼ਿਲਕਾ ਦੋ ਹਜ਼ਾਰ ਰੁਪਈਏ, ਮੰਡੀ ਅਹਿਮਦਗੜ੍ਹ ਅਠਾਈ ਸੌ ਰੁਪਏ ਕੁਇੰਟਲ ਭਾਅ ਰਿਹਾ ਜੀ ਬੈਂਗਣ ਦਾ, ਫਿਰੋਜ਼ਪੁਰ ਅੜਤਾਲੀ ਸੌ ਰੁਪਈਏ ਤੇ ਮਾਨਸਾ ਸੋਲਾਂ ਸੌ ਪੰਜਾਹ ਰੁਪਈਏ।
ਜੀ।
ਘੀਆ ਜਲੰਧਰ ਪੰਦਰਾਂ ਸੌ ਰੁਪਈਏ, ਲੁਧਿਆਣਾ ਪੰਦਰਾਂ ਸੌ ਰੁਪਈਏ, ਫਾਜ਼ਿਲਕਾ ਅਠਾਰਾਂ ਸੌ ਰੁਪਈਏ, ਅਹਿਮਦਗੜ੍ਹ ਪੰਜ ਹਜ਼ਾਰ ਰੁਪਈਏ, ਫਿਰੋਜ਼ਪੁਰ ਪੰਤਾਲੀ ਸੌ ਰੁਪਈਏ ਤੇ ਮਾਨਸਾ ਪੈਂਤੀ ਸੌ ਰੁਪਏ ਕੁਇੰਟਲ ਜਿਹੜੇ ਆ ਜੀ ਉਹ ਘੀਆ ਵਿਕਿਆ ਆ। ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਹੂੰ
ਹੁਣ ਫੇਰ ਦੁਬਾਰਾ ਡਾਕਟਰ ਸਾਹਿਬ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰ।
ਜੀ। ਸੋ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਦੱਸਿਆ ਵੀ ਜਿਹੜੀ ਊਰਜਾ ਆ ਉਹ ਜ਼ਰੂਰੀ ਆ, ਕਿਉਂਕਿ ਊਰਜਾ ਦੇ ਨਾਲ ਨਾਲ ਜਿੱਦਾਂ ਜਿੱਦਾਂ ਅਸੀਂ ਆਪਣੇ ਰੋਜ਼ਮੱਰਾ ਦੇ ਕੰਮ ਕਰ ਰਹੇ ਨੇ, ਸਾਡੀ ਖੁਰਾਕ ਲਈ ਵੀ ਇੱਕ ਮਹੱਤਵਪੂਰਨ ਹਿੱਸਾ।
ਜੀ।
ਹੁਣ ਆਪਾਂ ਤੇਲ ਬੀਜ ਦੀ ਜੇ ਫਸਲਾਂ ਦੀ ਕਾਸ਼ਤ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਣਕ ਝੋਨੇ ਦਾ ਫਸਲੀ ਚੱਕਰ ਆ, ਪਰ ਬਹੁਤ ਸਾਰੇ ਕਿਸਾਨ ਜੇ ਆਪਾਂ ਕਹੀਏ ਫਸਲੀ ਚੱਕਰ ਤੋੜਨ ਲਈ ਡਾਈਵਰਸੀਫਾਈ ਵੀ ਕਰ ਰਹੇ ਆ।
ਜੀ, ਜੀ।
ਪੰਜਾਬ ਦੇ ਵਿੱਚ ਜਿਹੜੀਆਂ ਤੇਲ ਬੀਜ ਫਸਲਾਂ ਆ ਉਹ ਕਿੰਨੇ ਟਾਈਪ ਦੀਆਂ ਨੇ ਤੇ ਕਿੰਨੇ ਕੁ ਰਕਬੇ 'ਚ ਕਾਸ਼ਤ ਹੁੰਦੀ ਹੈ?
ਲੁਪਿੰਦਰ ਜੀ, ਜੇ ਆਪਾਂ ਸਾਰੀਆਂ ਤੇਲ ਬੀਜ ਫਸਲਾਂ ਜਿਹੜੀਆਂ ਪੰਜਾਬ ਦੇ ਵਿੱਚ ਅਸੀਂ ਕਾਸ਼ਤ ਕਰ ਸਕਦੇ ਹਾਂ, ਉਹਨਾਂ ਦੇ ਵਿੱਚ ਸਭ ਤੋਂ ਜਿਹੜਾ ਜ਼ਿਆਦਾ ਏਰੀਆ ਜਿਹਦੇ ਥੱਲੇ ਉਹ ਹੈਗੀ ਆ ਸਰ੍ਹੋਂ।
ਜੀ, ਜੀ
ਹੂੰ
ਇਹਦੇ ਨਾਲ ਨਾਲ ਕੁਝ ਸਮਾਂ ਪਹਿਲਾਂ ਆਪਾਂ ਨੂੰ ਪਤਾ ਵਾ ਕਿ ਸੂਰਜਮੁਖੀ ਥੱਲੇ ਵੀ ਤਕਰੀਬਨ ਤਿੰਨ ਲੱਖ ਏਕੜ ਦਾ ਰਕਬਾ ਰਿਹਾ ਕਿਸੇ ਵੇਲੇ,
ਜੀ
ਜੀ ਜੀ
ਜਿਹੜਾ ਕਿ ਹੁਣ ਤਕਰੀਬਨ ਸਾਰਾ ਇੱਕੀ ਬਾਈ ਸੌ ਏਕੜ ਰਹਿ ਗਿਆ।
ਹਾਂਜੀ ਹਾਂਜੀ
ਇਹਦੇ ਨਾਲ ਨਾਲ ਜਿਹੜਾ ਗੁਰਦਾਸਪੁਰ, ਹੁਸ਼ਿਆਰਪੁਰ ਇਸ ਇਲਾਕੇ ਦੇ ਵਿੱਚ, ਈਵਨ ਅੰਮ੍ਰਿਤਸਰ ਦੇ ਵਿੱਚ ਵੀ ਅਲਸੀ ਦੀ ਕਾਸ਼ਤ ਕੀਤੀ ਜਾਂਦੀ ਸੀ।
ਜੀ ਜੀ।
ਮਾਲਵੇ ਦੇ ਵਿੱਚ ਕਿਸੇ ਵੇਲੇ ਮੂੰਗਫਲੀ ਦੀ ਕਾਸ਼ਤ ਕੀਤੀ ਜਾਂਦੀ ਸੀ, ਲੇਕਿਨ ਮਸ਼ੀਨੀਕਰਨ ਤੇ ਜਦੋਂ ਝੋਨਾ ਲੱਗਣਾ ਸ਼ੁਰੂ ਹੋਇਆ, ਉਦੋਂ ਇਹਨਾਂ ਜਿਹੜੀਆਂ ਫਸਲਾਂ ਥੱਲੇ ਆ ਉਹ ਰਕਬਾ ਜਿਹੜਾ ਘਟਿਆ।
ਹਾਂ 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 ਹਾਂ
ਉਹਦੇ ਵਿੱਚ ਮੁੱਖ ਕਾਰਨ ਜਿਹੜਾ ਸੀਗਾ ਕਿ ਇੱਕ ਮੰਡੀਕਰਨ ਤੇ ਦੂਸਰਾ ਮਸ਼ੀਨੀਕਰਨ, ਉਹਦੇ ਨਾਲ ਆਉਣ ਕਰਕੇ ਇਹਨਾਂ ਦੇ ਵਿੱਚ ਜਿਹੜਾ ਰਕਬਾ ਜਿਹੜਾ ਉਹ ਕਾਫੀ ਘਟਿਆ।
ਜੀ
ਜੇ ਮੈਂ ਸਰ੍ਹੋਂ ਦੀ ਗੱਲ ਕਰਾਂ ਤੇ ਸਰ੍ਹੋਂ ਦੇ ਵਿੱਚ ਇਸ ਵੇਲੇ ਪੰਜਾਬ ਦੇ ਵਿੱਚ ਤਕਰੀਬਨ ਇੱਕ ਲੱਖ ਤੋਂ ਉੱਪਰ, ਇੱਕ ਲੱਖ ਦਸ ਕੁ ਹਜ਼ਾਰ ਏਕੜ ਜਿਹੜਾ ਵਾ ਉਹ ਸਰ੍ਹੋਂ ਥੱਲੇ ਏਰੀਆ ਵਾ।
ਜੀ।
ਹਾਂ
ਸੂਰਜਮੁਖੀ ਥੱਲੇ ਜਿਵੇਂ ਮੈਂ ਦੱਸਿਆ ਕੋਈ ਇੱਕੀ ਬਾਈ ਸੌ ਵਾ, ਅਤੇ ਅਲਸੀ ਤਾਂ ਮੇਰਾ ਖਿਆਲ ਆ ਕਿ ਕੋਈ ਘਰ ਦੀ ਖਾਣ ਪੀਣ ਵਾਸਤੇ, ਪਿੰਨੀਆਂ ਬਣਾਉਣ ਵਾਸਤੇ ਕੋਈ ਲਾਉਂਦਾ ਹੋਵੇ
ਹਾਂ।
ਹੂੰ।
ਅਤੇ ਕੋਈ ਸਪੈਸੀਫਿਕ ਏਰੀਆ ਨਹੀਂ ਗਾ ਉਹਦਾ ਕੋਈ ਵੀ ਖਾਸ।
ਜੀ।
ਅਤੇ ਜਿਹੜੀ ਹੈਗੀ ਆ ਆਪਣੀ ਮੂੰਗਫਲੀ, ਉਹ ਕੁਛ ਰੇਤਲੇ ਇਲਾਕੇ ਜਿੱਥੇ ਆ, ਜਿੱਥੇ ਸਾਨੂੰ ਪਾਣੀ ਦੀ ਸਮੱਸਿਆ ਜਿਹੜੀ ਆ ਉਹ ਹੈਗੀ ਆ ਜਾਂ ਪਾਣੀ ਘੱਟ ਆ, ਉੱਥੇ ਅਸੀਂ ਮੂੰਗਫਲੀ ਦੀ ਕਾਸ਼ਤ ਜਿਹੜੀ ਆ ਉਹਦੇ ਥੱਲੇ ਵੀ ਕੋਈ ਤਿੰਨ ਚਾਰ ਹਜ਼ਾਰ ਏਕੜ ਏਰੀਆ ਜਿਹੜਾ ਉਹ ਹੈਗਾ।
ਡਾਕਟਰ ਸਾਹਿਬ, ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ ਤੇਲ ਬੀਜ ਫਸਲਾਂ ਦੀ, ਹੈ ਨਾ,
ਜੀ।
ਜੀ
ਤੁਸੀਂ ਦੱਸਿਆ ਵੀ ਸਰ੍ਹੋਂ ਜਾਤੀ ਦੀਆਂ ਕਾਫੀ ਜਿਹੜਾ ਕੰਮ ਹੋ ਰਿਹਾ ਜਾਂ ਬੀਜਦੇ ਨੇ ਲੋਕੀ ਵਪਾਰਕ ਪੱਧਰ ਤੇ ਵੀ, ਆਪਣੇ ਲਈ ਵੀ।
ਬਿਲਕੁਲ।
ਇਹ ਜੇ ਕਿਸੇ ਨੇ ਹੁਣ ਲਾਣੀ ਹੋਵੇ ਤੇ ਉਦੋਂ ਇਹਨੂੰ ਜਾਣਨਾ ਜ਼ਰੂਰੀ ਹੈ ਵੀ ਇਸ ਵੇਲੇ ਪੰਜਾਬ ਲਈ ਸਰ੍ਹੋਂ ਜਾਤੀ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਜਿਹੜੀਆਂ ਅਸੀਂ ਬੀਜ ਸਕਦੇ ਹਾਂ।
ਬਹੁਤ ਜ਼ਰੂਰੀ ਇਹ ਸਵਾਲ ਆ ਕਿ ਆਮ ਬੰਦੇ ਨੂੰ ਨਹੀਂ ਪਤਾ ਕਿ ਸਰ੍ਹੋਂ ਇੱਕ, ਅਸੀਂ ਸਰ੍ਹੋਂ ਸੋਚਦੇ ਹਾਂ ਕਿ ਸਰ੍ਹੋਂ ਸਿਰਫ ਉਹ ਸਰ੍ਹੋਂ ਆ ਜਿਹੜੀ ਜਿਹਨੂੰ ਕੋਈ ਰਾਇਆ ਕਹਿ ਦਿੰਦਾ ਜਾਂ ਕੋਈ ਆਮ ਸਰ੍ਹੋਂ ਜਿਹੜੀ ਪੱਠਿਆਂ 'ਚ ਪਾ ਲਈਦੀ ਸੀਗੀ ਇੱਦਾਂ।
ਹਾਂ ਹਾਂ ਹਾਂ। ਜੀ ਜੀ ਜੀ।
ਸਰ੍ਹੋਂ ਦੇ ਵਿੱਚ ਚਾਰ ਪੰਜ ਕਿਸਮਾਂ ਨੇ। ਸਭ ਤੋਂ ਪਹਿਲੀ ਜਿਹੜੀ ਤੋਰੀਆ, ਤੋਰੀਏ ਦੀ ਕਾਸ਼ਤ ਜਿਹੜੀ ਅਸੀਂ ਸਤੰਬਰ ਦੇ ਵਿੱਚ ਕਹਿੰਦੇ ਕਰੋ।
ਹਾਂ।
ਉਦੋਂ ਬਾਅਦ ਆ ਜਾਂਦੀ ਆ ਜੀ ਆਪਣੀ ਆਮ ਸਰ੍ਹੋਂ ਜਿਹੜੀ ਰੈਲੀ ਸਰ੍ਹੋਂ ਉਹਨੂੰ ਕਹਿ ਦਿੰਦੇ ਜਾਂ ਰਾਇਆ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਇਹਦੇ ਤੋਂ ਇਲਾਵਾ ਗੋਭੀ ਸਰ੍ਹੋਂ ਵਾ, ਇਹਦੇ ਤੋਂ ਇਲਾਵਾ ਅਫਰੀਕਨ ਸਰ੍ਹੋਂ ਵਾ, ਇਹਦੇ ਤੋਂ ਇਲਾਵਾ ਤਾਰਾ ਮੀਰਾ ਵਾ। ਸੋ ਇਹ ਪੰਜ ਕੁ ਕਿਸਮਾਂ ਵਾ ਸਰ੍ਹੋਂ ਦੇ ਵਿੱਚ ਜਿਹੜੀਆਂ ਅਸੀਂ ਪੰਜਾਬ ਦੇ ਵਿੱਚ ਕਾਸ਼ਤ ਕਰਦੇ ਹਾਂ।
ਹੂੰ।
ਜੇ ਮੈਂ ਗੱਲ ਕਰਾਂ ਜਿਹੜੀ ਰੈਲੀ ਸਰ੍ਹੋਂ ਵਾ ਜਾਂ ਰਾਇਆ ਵਾ, ਇਹ ਥੋੜ੍ਹਾ ਜਿਹਾ ਖੁਸ਼ਕ ਮੌਸਮ ਜਿਹੜਾ ਇਹ ਚਾਹੁੰਦੀ ਆ ਅਤੇ ਇਹਦਾ ਜ਼ਿਆਦਾ ਏਰੀਆ ਜਿਹੜਾ ਵਾ ਪੰਜਾਬ ਦੇ ਦੱਖਣ ਪੱਛਮੀ ਜ਼ਿਲ੍ਹੇ ਜਿਹੜੇ ਉਹਨਾਂ 'ਚ ਆ। ਜਿਹੜੀ ਗੋਭੀ ਸਰ੍ਹੋਂ ਵਾ, ਇਹ ਥੋੜ੍ਹਾ ਜਿਹਾ ਨਮੀ ਵਾਲਾ ਜਿਹੜਾ ਇਲਾਕਾ ਵਾ, ਆਪਾਂ ਕਹਿ ਦਈਏ ਕਿ ਮਾਲਵੇ ਤੋਂ ਬਾਅਦ ਜਿਹੜਾ ਇੱਧਰ ਦੁਆਬੇ ਦੇ ਉੱਪਰਲਾ ਇਲਾਕਾ ਵਾ, ਜਿੱਥੇ ਨਮੀ ਥੋੜ੍ਹੀ ਜ਼ਿਆਦਾ ਵਾ, ਉਹਨਾਂ ਇਲਾਕਿਆਂ ਦੇ ਵਿੱਚ ਬਹੁਤ ਵਧੀਆ ਜਿਹੜੀ ਆ ਇਹ ਹੋ ਜਾਂਦੀ ਆ। ਤੋਰੀਆ ਜਿਹੜਾ ਵਾ, ਤੋਰੀਆ ਇਸ ਵੇਲੇ ਬਹੁਤ ਥੋੜ੍ਹੇ ਸਮੇਂ ਮਤਲਬ ਏਰੀਏ ਦੇ ਵਿੱਚ ਲੋਕ ਕਾਸ਼ਤ ਕਰਦੇ ਆ, ਕਿਉਂਕਿ ਫਸਲੀ ਚੱਕਰ ਇਹੋ ਜਿਹੇ ਹੁਣ ਲੋਕਾਂ ਨੇ ਡਿਵੈਲਪ ਕੀਤੇ ਹੋਏ ਆ ਕਿ ਤੋਰੀਏ ਦਾ ਜਿਹੜਾ ਵਾ ਉਹ ਵਿੱਚ ਗੱਲ ਫਿੱਟ ਹੁੰਦੀ ਨਹੀਂ ਗੀ।
ਜੀ ਜੀ।
ਜੇ ਮੈਂ ਕਰਾਂ ਕਿ ਕੋਈ ਬਰਾਨੀ ਇਲਾਕਾ ਵਾ, ਉਹਦੇ ਵਿੱਚ ਤਾਰਾ ਮੀਰਾ ਬਹੁਤ ਵਧੀਆ ਵਾ, ਆਪਣੇ ਪਸ਼ੂਆਂ ਨੂੰ ਵੀ ਅਸੀਂ ਦੇ ਸਕਦੇ ਹਾਂ। ਅਤੇ ਅਫਰੀਕਨ ਸਰ੍ਹੋਂ ਦੇ ਉੱਤੇ ਕਿਤੇ ਟਾਵਾਂ ਟਾਵਾਂ ਕਿਤੇ ਸਾਨੂੰ ਖੇਤ ਜਿਹੜਾ ਉਹ ਨਜ਼ਰ ਆਉਂਦਾ।
ਹਾਂ।
ਅਤੇ ਇਹ ਜਿਹੜੀਆਂ ਪੰਜ ਜਿਹੜੀਆਂ ਕਿਸਮਾਂ ਨੇ ਇਹ ਸਰ੍ਹੋਂ ਜਾਤੀ ਦੇ ਵਿੱਚ ਅਸੀਂ ਕਾਸ਼ਤ ਜਿਹੜਾ ਪੰਜਾਬ 'ਚ ਕਰਦੇ
ਵੀ ਇੱਕੋ ਦੇ ਇੱਕ ਦੋ ਦੇ ਮਗਰ ਨਾ ਜਾਈਏ
ਜੀ।
ਹੂੰ।
ਅਸੀਂ, ਜਿਹੜੀਆਂ ਜਿਹੜੀਆਂ ਤੁਸੀਂ ਦੱਸੀਆਂ ਆ, ਰਾਇਆ ਜਿਹੜੇ ਆ,
ਹੂੰ।
ਜਿੱਦਾਂ ਮੈਂ ਏਰੀਏ ਦੇ ਹਿਸਾਬ ਨਾਲ ਦੱਸਿਆ।
ਗੋਭੀ ਸਰ੍ਹੋਂ ਵੀ ਬੀਜ ਸਕਦੇ ਆ ਨਾ, ਇਹ ਇਹ ਵੈਰਾਈਟੀ ਜਿਹੜੀ ਵੱਖ-ਵੱਖ ਸਾਨੂੰ ਬੀਜਣੀ ਚਾਹੀਦੀ।
ਹਾਂਜੀ, ਹਾਂ, ਬਿਲਕੁਲ ਜੀ।
ਜੀ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਦੱਸਿਆ ਕਿ ਇਹ ਵੈਰਾਈਟੀਆਂ ਨੇ ਜਿਹੜੀ ਜਿਹੜੀਆਂ ਆਪਾਂ ਬੀਜ ਸਕਦੇ ਹਾਂ।
ਜੀ।
ਛੋਟੇ ਹੁੰਦੇ ਬਚਪਨ ਤੋਂ ਆਪਾਂ ਇਹ ਸੁਣਦੇ ਆਏ ਹਾਂ ਵੀ ਸਰ੍ਹੋਂ ਦਾ ਤੇਲ, ਵੀ ਸਰ੍ਹੋਂ ਦਾ ਤੇਲ, ਪਰ ਅੱਜ ਸਮੇਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ ਕਨੋਲਾ ਸਰ੍ਹੋਂ, ਇਹ ਕੀ ਚੀਜ਼ ਹੈ ਜੀ?
ਜੀ। ਇਹ ਇਹ ਹੁਣ ਕਾਫੀ ਮੇਰਾ ਹਾਲ ਦਸ ਬਾਰਾਂ ਸਾਲ ਤੋਂ ਕਨੋਲਾ ਜਿਹੜਾ ਵਾ ਇਹ ਸ਼ਬਦ ਅਸੀਂ ਆਮ ਪ੍ਰਚਲਿਤ ਹੋ ਗਿਆ, ਆਮ ਸੁਣਦੇ ਹਾਂ ਆਪਾਂ।
ਹੂੰ
ਕਨੋਲਾ ਜਿਹੜਾ ਵਾ ਇਹ ਆਮ ਤੇਲ ਨਾਲੋਂ ਥੋੜ੍ਹਾ ਜਿਹਾ ਇਹਦੇ ਜਿਹੜੇ ਵਿੱਚ ਤੱਤ ਨੇ ਉਹ ਥੋੜ੍ਹੇ ਜਿਹੇ ਵੱਖਰੇ ਆ।
ਜੀ।
ਜਿਹੜਾ ਸਾਡੀ ਆਮ ਸਰ੍ਹੋਂ ਆ, ਰਵਾਇਤੀ ਸਰ੍ਹੋਂ ਦਾ ਤੇਲ ਜਿਹੜਾ ਵਾ, ਉਹ ਬਹੁਤ ਵਧੀਆ ਵਾ ਖਾਣ ਨੂੰ, ਗੁਣ ਪੂਰੇ ਨੇ ਉਹਦੇ ਵਿੱਚ।
ਹੂੰ ਜੀ।
ਲੇਕਿਨ ਜਿਹੜਾ ਕਨੋਲਾ ਸਰ੍ਹੋਂ ਆ ਇਹਦੇ ਵਿੱਚ ਦੋ ਮੁੱਖ ਜਿਹੜੇ ਤੱਤ ਨੇ ਉਹ ਆਮ ਤੇਲ ਰਵਾਇਤੀ ਤੇਲ ਦੇ ਨਾਲੋਂ ਘੱਟ ਨੇ। ਉਹਨਾਂ ਦੇ ਵਿੱਚ ਇੱਕ ਤਾਂ ਹੈਗਾ ਇਰੂਸਿਕ ਐਸਿਡ, ਉਹ ਕਨੋਲਾ ਤੇਲ ਦੇ ਵਿੱਚ ਜਾਂ ਕਨੋਲਾ ਸਰ੍ਹੋਂ ਤੋਂ ਪੈਦਾ ਹੋਣ ਵਾਲਾ ਤੇਲ ਜਿਹੜਾ ਉਹ ਦੋ ਪਰਸੈਂਟ ਤੋਂ ਘੱਟ, ਜਿਹੜੀਆਂ ਕਿਸਮਾਂ ਜਿਨ੍ਹਾਂ ਦੇ ਵਿੱਚ ਅਰੂਸਿਕ ਐਸਿਡ ਦੋ ਪਰਸੈਂਟ ਤੋਂ ਘੱਟ ਹੋਵੇ ਅਤੇ ਜਿਹੜੀ ਉਹ ਤੇਲ ਕੱਢ ਕੇ ਬਾਅਦ 'ਚ ਖਲ ਬਚਦੀ ਆ, ਉਹਦੇ ਇੱਕ ਗ੍ਰਾਮ ਦੇ ਵਿੱਚ ਤੀਹ ਮਿਲੀਗ੍ਰਾਮ ਜਿਹੜਾ ਵਾ ਉਹ ਗਲੂਕੋਸਿਨੋਲੇਟ ਉਹ ਤੋਂ ਘੱਟ ਹੋਣ ਤੀਹ ਮਿਲੀਗ੍ਰਾਮ ਤੋਂ, ਉਹ ਜਿਹੜਾ ਸਰ੍ਹੋਂ ਵਾ ਉਹ ਜਿਹੜੀ ਆ ਕਨੋਲਾ ਸਰ੍ਹੋਂ ਆ, ਅਤੇ ਉਹ ਤੋਂ ਜਿਹੜਾ ਤੇਲ ਪੈਦਾ ਹੁੰਦਾ ਉਹ ਕਨੋਲਾ ਤੇਲ ਆ।
ਜੀ। ਜੀ। ਹੂੰ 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 ਜੀ।
ਅੱਛਾ, ਕਿਉਂ ਜ਼ਰੂਰੀ ਜ਼ਿਆਦਾ? ਕਿਉਂਕਿ ਉਹਦੇ ਜਿਹੜੇ ਸਾਡੇ ਸਰੀਰ ਨੂੰ ਵਧੀਆ ਤੱਤ ਚਾਹੀਦੇ ਆ ਉਹ ਉਹਦੇ ਵਿੱਚ ਭਰਪੂਰ ਨੇ, ਬੈਲੈਂਸ ਨੇ। ਇਸ ਕਰਕੇ ਜਿਹੜੀ ਕਨੋਲਾ ਤੇਲ ਦੀ ਜਿਹੜੀ ਆ ਉਹ ਜੋ ਬਹੁਤ ਉਹਦਾ ਬੋਲਬਾਲਾ
ਹੂੰ ਜੀ।
ਬੋਲਬਾਲਾ ਮਤਲਬ ਇਹ ਆ ਵੀ ਜਿੱਥੇ ਜਿੱਥੇ ਉਹ ਕਾਸ਼ਤ ਹੋ ਸਕਦੀ ਸਾਨੂੰ ਕਰ ਲੈਣੀ ਚਾਹੀਦੀ।
ਕਰਨੀ ਚਾਹੀਦੀ।
ਇਹ ਜਿੰਨੀਆਂ ਵੀ ਤੁਸੀਂ ਸਰੋਂ ਜਾਤੀ ਦੀਆਂ ਫਸਲਾਂ ਗਿਣਾਈਆਂ ਨੇ, ਇਹਨਾਂ ਨੂੰ ਸਹੀ ਤਰੀਕੇ ਨਾਲ ਕਾਸ਼ਤ ਕਰਨ ਦੇ ਕੋਈ ਸੁਚੱਜੇ ਢੰਗ ਵੀ ਸਾਨੂੰ ਦੱਸ ਸਕਦੇ ਹੋ?
ਜੀ ਬਿਲਕੁਲ। ਸਭ ਤੋਂ ਜ਼ਰੂਰੀ ਆ ਕਿ ਜਦੋਂ ਅਸੀਂ ਕਾਸ਼ਤ ਕਰਨੀ ਆ, ਸਾਨੂੰ ਕਿਹੋ ਜਿਹੀ ਜ਼ਮੀਨ ਅਤੇ ਕਿਹੜੇ ਏਰੀਏ ਦੇ ਵਿੱਚ ਅਸੀਂ ਕਰਨੀ। ਜਿੱਦਾਂ ਮੈਂ ਗੱਲ ਕੀਤੀ ਕਿ ਪੰਜਾਬ ਦੇ ਦੱਖਣ ਪੱਛਮੀ ਜ਼ਿਲ੍ਹੇ, ਜੇ ਮੈਨੂੰ ਕੋਈ ਕਿਸਾਨ ਵੀਰ ਪੁੱਛੇ ਕਿ ਮੇਰਾ ਇਲਾਕਾ ਆਹ ਵਾ, ਅਤੇ ਮੈਂ ਉਹਨੂੰ ਸਿਫਾਰਿਸ਼ ਕਰੂੰਗਾ ਕਿ ਤੂੰ ਰਾਇਆ ਦੀਆਂ ਕਿਸਮਾਂ ਬੀਜ।
ਜੀ ਜੀ।
ਅਤੇ ਰਾਇਆ ਦੇ ਵਿੱਚ ਵੀ ਜਿੱਦਾਂ ਹੁਣ ਅਸੀਂ ਕਨੋਲਾ ਦੀ ਗੱਲ ਕੀਤੀ ਆ, ਮੈਂ ਉਹਨੂੰ ਕਹੂੰ ਕਿ ਜੇ ਘਰ ਖਾਣਾ ਤਾਂ ਫਿਰ ਤੂੰ ਰਾਏ ਦੀਆਂ ਕਨੋਲਾ ਕਿਸਮਾਂ ਬੀਜ, ਹੈ ਨਾ।
ਹਾਂ
ਅਤੇ ਜੇ ਤੂੰ ਮੰਡੀ ਸਿੱਟਣੀ ਆ ਤਾਂ ਫਿਰ ਤੂੰ ਜਿਹੜੀ ਮਰਜ਼ੀ ਜਿਹੜੀ ਰਵਾਇਤੀ ਸਰ੍ਹੋਂ ਵੀ ਲਾ ਸਕਦਾ, ਸਾਡੇ ਕੋਲ ਹਾਈਬ੍ਰਿਡ ਵੀ ਹੈਗੇ ਆ, ਤੁਸੀਂ ਉਹ ਲਾਓ। ਜਿੱਦਾਂ ਹੁਣ ਮੈਂ ਰਾਏ ਦੇ ਵਿੱਚ ਗੱਲ ਕਰਾਂ ਤਾਂ ਸਾਡੇ ਕੋਲ ਕਨੋਲਾ ਕਿਸਮ ਦੇ ਵਿੱਚ ਜਿਹੜੀ ਆ ਉਹ 'ਚ ਆਰ ਐਲ ਸੀ ਤਿੰਨ ਕਿਸਮ ਜਿਹੜੀ ਹੈਗੀ ਉਹਦਾ ਤੇਲ ਜਿਹੜਾ ਕਨੋਲਾ ਵਾ।
ਹੂੰ
ਇਸੇ ਤਰ੍ਹਾਂ ਸਾਡੀ ਯੂਨੀਵਰਸਿਟੀ ਨੇ ਇੱਕ ਹਾਈਬ੍ਰਿਡ ਕਿਸਮ ਕੀਤੀ ਆ, ਉਹ ਆਰ ਸੀ ਐਚ ਵਨ ਕਿਸਮ ਆ। ਰਵਾਇਤੀ ਸਰ੍ਹੋਂ ਦੇ ਵਿੱਚ ਦੋ ਹਾਈਬ੍ਰਿਡ ਨੇ, ਪੀ ਐਚ ਆਰ ਇੱਕ ਸੌ ਛੱਬੀ ਆ, ਪੀ ਐਚ ਆਰ ਇੱਕ ਸੌ ਸਤਾਈ ਆ, ਜਿਨ੍ਹਾਂ ਦਾ ਤਕਰੀਬਨ ਝਾੜ ਸਾਢੇ ਨੌ ਤੋਂ ਦਸ ਕੁਇੰਟਲ ਪ੍ਰਤੀ ਏਕੜ ਜਿਹੜਾ ਆਉਂਦਾ। ਇਹ ਤਾਂ ਹੋ ਗਈ ਕਿਸਮਾਂ ਦੀ ਚੋਣ।
ਜੀ।
ਦੂਸਰੀ ਜੇ ਗੋਭੀ ਸਰ੍ਹੋਂ ਦੀ ਗੱਲ ਕਰਾਂ ਹੋਰ ਇਲਾਕਿਆਂ ਦੇ ਵਿੱਚ, ਤੇ ਉਹਦੇ ਵਿੱਚ ਵੀ ਇਸੇ ਤਰ੍ਹਾਂ ਮੇਰੇ ਕੋਲ ਸਾਡੇ ਯੂਨੀਵਰਸਿਟੀ ਵੱਲੋਂ ਜੀ ਐਸ ਸੀ ਛੇ ਆ, ਜੀ ਐਸ ਸੀ ਸੱਤ ਆ, ਪੀ ਪੰਜਾਬ ਗੋਭੀ ਸਰਸੋਂ ਹਾਈਬ੍ਰਿਡ ਜਿਹੜਾ ਵਾ ਇੱਕੀ ਪਚਵੰਜਾ ਵਾ, ਸਤਾਰਾਂ ਜ਼ੀਰੋ ਸੱਤ ਆ। ਸੋ ਰਵਾਇਤੀ ਤੇਲ ਦੇ ਨਾਲ ਨਾਲ ਕਨੋਲਾ ਕਿਸਮਾਂ ਜਿਹੜੀਆਂ ਉਹ ਵੀ ਸਾਡੇ ਕੋਲ ਹੈਗੀਆਂ।
ਹਾਂ
ਅੱਛਾ, ਹੁਣ ਜਦੋਂ ਅਸੀਂ ਝਾੜ ਵੱਧ ਲੈਣਾ ਵਾ ਤੇ ਸਾਨੂੰ ਸਭ ਤੋਂ ਪਹਿਲਾਂ ਕਿੱਥੇ, ਜਿੱਦਾਂ ਮੈਂ ਦੱਸਿਆ ਇਲਾਕਾ, ਤੇ ਉਦੋਂ ਬਾਅਦ ਸਮਾਂ। ਜੇ ਅਸੀਂ ਗੋਭੀ ਸਰੋਂ ਦੀ ਕਾਸ਼ਤ ਕਰਨੀ ਆ ਤੇ ਗੋਭੀ ਸਰੋਂ ਦੀ ਜਿਹੜੀ ਬਿਜਾਈ ਆ ਉਹ ਦਸ ਅਕਤੂਬਰ ਤੋਂ ਲੈ ਕੇ ਤੀਹ ਅਕਤੂਬਰ ਦੇ ਵਿੱਚ ਵਿੱਚ ਕਰ ਲੈਣੀ ਚਾਹੀਦੀ ਆ।
ਹਾਂ
ਤੇ ਜੇ ਰਾਏ 'ਚ ਜਾਣਾ ਤੇ ਫਿਰ ਵੀਹ ਅਕਤੂਬਰ ਤੋਂ ਲੈ ਕੇ ਨਵੰਬਰ ਦੇ ਅੱਧ ਤੱਕ ਅਸੀਂ ਰਾਏ ਦੀ ਕਾਸ਼ਤ ਕਰ ਸਕਦੇ ਹਾਂ। ਸੋ ਇਹ ਤੇ ਮੁੱਢਲੀ ਚੀਜ਼ ਆ ਕਿ ਜਦੋਂ ਅਸੀਂ ਵੇਖਣੀ ਬੀਜਣੀ ਆ ਸਰੋਂ, ਸਾਡੇ ਦਿਮਾਗ 'ਚ ਹੈਗੀ ਆ, ਤੇ ਕਿਹੜਾ ਇਲਾਕਾ ਵਾ ਤੇ ਕਿਹੜਾ ਸਮਾਂ ਢੁਕਵਾਂ, ਇਹ ਬਹੁਤ ਜ਼ਰੂਰੀ ਆ।
ਜੀ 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 ਠੀਕ।
ਹੂੰ। ਸੋ ਡਾਕਟਰ ਸਾਹਿਬ, ਜਦੋਂ ਆਪਾਂ ਸਰ੍ਹੋਂ ਦੀ ਕਾਸ਼ਤ ਕਰਦੇ ਹਾਂ, ਬਹੁਤ ਸਾਰੀਆਂ ਬਿਮਾਰੀਆਂ ਦਾ ਵੀ ਹਮਲਾ ਹੁੰਦਾ ਬੂਟਿਆਂ 'ਤੇ, ਤੇ ਇਹਦੇ ਨਾਲ ਨਾਲ ਕੀੜੇ ਵੀ ਆਉਂਦੇ ਨੇ।
ਜੀ ਜੀ ਜੀ।
ਕਿਵੇਂ ਰੋਕਥਾਮ ਕੰਮ ਆਪਾਂ ਕਰਨੀ ਇਹਦੀ ਤੇ ਕੀ ਤਰੀਕੇ ਨੇ ਆਪਣੇ ਕੋਲ?
ਇਹਦੇ ਤੋਂ ਪਹਿਲਾਂ ਲੁਪਿੰਦਰ ਜੀ ਥੋੜ੍ਹਾ ਜਿਹਾ ਮੈਂ ਹੋਰ ਵੀ ਇਹਦੇ 'ਚ ਐਡ ਕਰਾਂ ਕਿ ਬਿਜਾਈ ਵਾਸਤੇ ਤਕਰੀਬਨ ਕਈ ਵਾਰੀ ਸਾਨੂੰ ਕਿਸਾਨ ਵੀਰ ਕਹਿ ਦਿੰਦੇ ਆ ਕਿ ਇਹ ਤਾਂ ਛੇ ਸੌ ਗ੍ਰਾਮ ਜੇ ਬੀਜ ਪਾ ਦਈਏ ਤਾਂ ਬਹੁਤ ਹੁੰਦਾ, ਪਰ ਅਸੀਂ ਡੇਢ ਕਿੱਲੋ ਬੀਜ ਜਿਹੜਾ ਵਾ ਉਹ ਸਿਫਾਰਿਸ਼ ਕਰਦੇ ਆ ਇੱਕ ਏਕੜ ਵਾਸਤੇ।
ਹੂੰ ਹੂੰ
ਉਹਦਾ ਇੱਕ ਕਾਰਨ ਆ ਕਿ ਜੇ ਅਸੀਂ ਬੀਜ ਪਹਿਲਾਂ ਹੀ ਛੇ ਛੇ ਸੌ ਗ੍ਰਾਮ ਪਾਇਆ ਤੇ ਕਿਸੇ ਕਾਰਨ ਕੋਈ ਵੱਤਰ ਘੱਟ ਆ ਜਾਂ ਗਿੱਲ ਜ਼ਿਆਦਾ ਵਾ, ਜੇ ਉਹ ਨਹੀਂ ਜੰਮਿਆ ਤਾਂ ਸਾਡੇ ਖੇਤ 'ਚ ਬੂਟਿਆਂ ਦੀ ਗਿਣਤੀ ਜਿਹੜੀ ਉਹ ਘੱਟ ਆਊਗੀ ਤੇ
ਘੱਟ ਜਾਊਗੀ, ਘੱਟ।
ਜੀ।
ਸਾਡਾ ਝਾੜ ਜਿਹੜਾ ਘੱਟ ਆਊਗਾ। ਤੇ ਜੇ ਅਸੀਂ ਬੀਜ ਜ਼ਿਆਦਾ ਪਾਇਆ ਹੋਊਗਾ ਤੇ ਅਸੀਂ ਵਿਰਲੀ ਕਰਕੇ ਪੱਠਿਆਂ ਦੇ ਰੂਪ 'ਚ ਵੀ ਵਰਤ ਸਕਦੇ ਹਾਂ ਤੇ ਉਹਨੂੰ ਪੂਰੇ ਅਸੀਂ ਜਿਹੜਾ ਉਹਦੇ ਖੇਤ ਦੇ ਵਿੱਚ ਜਿੰਨੇ ਬੂਟੇ ਹੋਣੇ ਚਾਹੀਦੇ ਉਹ ਹੋਣਗੇ।
ਹੂੰ ਜੀ।
ਫਿਰ ਦੂਸਰੀ ਕਈ ਵਾਰੀ ਕਹਿ ਦਿੰਦੇ ਆ ਕਿ ਸਰ੍ਹੋਂ ਨੂੰ ਕਿਹੜੀ ਕੋਈ ਖਾਦ ਦੀ ਜ਼ਰੂਰਤ ਆ।
ਹੂੰ
ਇਹੋ ਜਿਹੀ ਕੋਈ ਗੱਲ ਨਹੀਂ, ਜੇ ਅਸੀਂ ਝਾੜ ਪੂਰਾ ਲੈਣਾ ਤੇ ਇੱਕ ਏਕੜ ਦੇ ਵਿੱਚ ਨੱਬੇ ਕਿੱਲੋ ਯੂਰੀਆ ਤੇ ਪਝੱਤਰ ਕਿੱਲੋ ਸਿੰਗਲ ਸੁਪਰ ਫਾਸਫੇਟ ਜ਼ਰੂਰ ਪਾਉਣੀ ਆ।
ਹੂੰ
ਹਾਂ
ਸਿੰਗਲ ਸੁਪਰ ਫਾਸਫੇਟ ਤੇ ਮੈਂ ਇਸ ਕਰਕੇ ਜ਼ੋਰ ਲਾ ਰਿਹਾ ਕਿ ਜਿੰਨੀਆਂ ਵੀ ਤੇਲ ਬੀਜ ਫਸਲਾਂ ਵਾ ਉਹਨਾਂ ਨੂੰ ਸਲਫਰ ਤੱਤ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਤਾਂ ਕਿ ਉਹ 'ਚ ਤੇਲ ਦੀ ਮਾਤਰਾ ਜਿਹੜੀ ਆ ਭਰਪੂਰ ਹੋਵੇ।
ਹੂੰ
ਹੋਵੇ ਜੀ।
ਹੁਣ ਆਪਾਂ ਗੱਲ ਕੀਤੀ ਸੀ, ਇਹ ਤਾਂ ਹੋ ਗਈ ਖਾਦਾਂ ਦੀ ਤੇ ਉਹਦੀ ਬੀਜ ਦੀ ਜਿਹੜੀ ਆ ਲੋੜ ਸੀਗੀ ਮਾਤਰਾ।
ਬੀਜ ਦੀ ਮਾਤਰਾ। ਹੂੰ ਜੀ।
ਹੁਣ ਇਹਦੇ ਤੋਂ ਵੀ ਅੱਗੇ ਕਿ ਅਸੀਂ ਫਸਲ ਵੀ ਬੀਜ ਲਈ,
ਹੂੰ
ਖਾਦਾਂ ਵੀ ਪਾਤੀਆਂ।
ਉੱਗ ਵੀ ਪਈ, ਖਾਦਾਂ ਵੀ ਪਾਤੀਆਂ, ਤੇ ਝਾੜ ਕਈ ਵਾਰੀ ਕਹਿ ਦਿੰਦੇ ਵੀ ਤੁਸੀਂ ਤੇ ਲਿਖਿਆ ਸੀ ਨੌ ਕੁਇੰਟਲ ਤੇ ਇਹ ਤੇ ਝਾੜ ਆਇਆ ਮੇਰਾ ਛੇ ਕੁਇੰਟਲ।
ਹੂੰ
ਹਾਂ
ਹੂੰ
ਅੱਛਾ, ਹੁਣ ਵੀ ਕਮੀ ਕਿੱਥੇ ਰਹਿ ਗਈ?
ਹੂੰ
ਮੈਂ ਤੁਹਾਂ ਜਿਹੜੀ ਸਪਰੇਅ ਲਿਖੀ ਸੀ ਮੈਂ ਸਪਰੇਅ ਵੀ ਕੀਤੀ ਸੀ।
ਹੂੰ ਹੂੰ
ਅੱਛਾ, ਹੁਣ ਕਈ ਜਿਹੜੀਆਂ ਚੀਜ਼ਾਂ ਵਾ, ਕਈ ਵਾਰੀ ਕਿਸਾਨ ਵੀਰ ਆਉਂਦੇ ਆ, ਉਹ ਗੱਲ ਕਰਦੇ ਜੀ ਮੇਰੀ ਫਸਲ ਨੂੰ ਤੇਲੇ ਦੀ ਬਿਮਾਰੀ ਪੈ ਗਈ ਆ।
ਹੂੰ
ਪਹਿਲੀ ਗੱਲ ਕਿ ਤੇਲਾ ਕੀੜਾ ਵਾ, ਤੇਲਾ ਬਿਮਾਰੀ ਨਹੀਂ ਗੀ।
ਹੂੰ
ਹਾਂ
ਕਿਸਾਨ ਵੀਰ ਨੂੰ ਤੇਲਾ ਕੀੜੇ ਤੇ ਬਿਮਾਰੀ ਦੇ ਜਿਹੜਾ ਉਹਦੇ ਵਿੱਚ ਵਿਚਕਾਰ ਅੰਤਰ ਦਾ ਜਿਹੜਾ ਉਹ ਸਪਸ਼ਟ
ਹੂੰ
ਫਰਕ ਪਤਾ ਹੋਣਾ ਚਾਹੀਦਾ, ਫਰਕ ਪਤਾ।
ਹੋਣਾ ਜ਼ਰੂਰੀ ਆ। ਫਿਰ ਇਹ ਬੜਾ ਜ਼ਰੂਰੀ ਆ ਕਿ ਕਿਹੜਾ ਕੀੜਾ ਕਿਹੜੇ ਸਮੇਂ ਆਉਂਦਾ ਤੇ ਕਿਹੜੀ ਬਿਮਾਰੀ ਕਿਹੜੇ ਸਮੇਂ ਆਉਂਦੀ ਆ, ਤਾਂ ਕਿ ਉਦੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਵਾ ਉਹਨੂੰ ਫੜ ਲਿਆ ਜਾਵੇ, ਤਾਂ ਕਿ ਅਸੀਂ ਵਧੀਆ ਝਾੜ ਜਿਹੜਾ ਪ੍ਰਾਪਤ ਕਰ ਸਕੀਏ,
ਧੌਣ ਹੀ ਨੱਪ ਲਈਏ ਉਹਦੀ।
ਹਾਂ, ਬਿਲਕੁਲ।
ਧੌਣੀ ਉਹਦੀ ਨੱਪ ਲਈਏ।
ਹਾਂ
ਫਿਰ ਜੇ ਆਪਾਂ ਹੁਣ ਗੱਲ ਕਰੀਏ ਬਿਜਾਈ ਤੋਂ ਕਰਦੇ ਹਾਂ, ਅਸੀਂ ਮੰਨ ਲਿਆ ਕਿ ਅੱਧ ਅਕਤੂਬਰ ਦੇ ਵਿੱਚ ਤੋਂ ਲੈ ਕੇ ਨਵੰਬਰ ਦੇ ਪਹਿਲੇ ਪੰਦਰਵਾੜੇ 'ਚ ਆਪਾਂ ਸਰ੍ਹੋਂ ਬੀਜੀ।
ਤੇ ਸਭ ਤੋਂ ਪਹਿਲਾਂ ਜਦੋਂ ਇਹ ਜੰਮਦੀ ਆ ਤੇ ਇਹਦੇ ਤੇ ਇੱਕ ਕੀੜਾ ਹਮਲਾ ਕਰਦਾ, ਚਿਤਕਬਰੀ ਭੁੰਡੀ।
ਹਾਂ।
ਹੂੰ
ਚਿਤਕਬਰੀ ਭੁੰਡੀ ਜਦੋਂ ਦੋ ਦੋ ਤਿੰਨ ਤਿੰਨ ਪੱਤੇ ਹੁੰਦੇ ਆ ਉਦੋਂ ਹਮਲਾ ਕਰਦੀ ਆ, ਲੇਕਿਨ ਉਹਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਅਸੀਂ ਅਸੀਂ ਕਹਿੰਦੇ ਆ ਕਿ ਤਿੰਨਾਂ ਜਾਂ ਚਾਰ ਹਫ਼ਤਿਆਂ ਬਾਅਦ ਪਹਿਲਾ ਪਾਣੀ ਲਾਉਣਾ। ਜਦੋਂ ਪਹਿਲਾ ਪਾਣੀ ਲਾਵਾਂਗੇ ਚਿਤਕਬਰੀ ਭੁੰਡੀ ਆਪਣੇ ਆਪ ਹੀ ਕੰਟਰੋਲ ਹੋ ਜਾਣੀ ਆ।
ਅੱਛਾ।
ਉਹਦੇ ਤੋਂ ਬਾਅਦ ਫਿਰ ਦਸੰਬਰ ਆ ਗਿਆ। ਦਸੰਬਰ ਦੇ ਵਿੱਚ ਜਿਹੜੀਆਂ ਦੋ ਤਿੰਨ ਮੁੱਢਲੀਆਂ ਬਿਮਾਰੀਆਂ ਨੇ ਸਰ੍ਹੋਂ ਦੀਆਂ, ਉਹਨਾਂ ਦੀ ਆਮਦ ਸ਼ੁਰੂ ਹੁੰਦੀ ਆ ਦਸੰਬਰ ਦੇ ਦੂਜੇ ਪੰਦਰਵਾੜੇ 'ਚ, ਜਿਨ੍ਹਾਂ 'ਚ ਸਭ ਤੋਂ ਭਿਆਨਕ ਜਿਹੜੀ ਆ ਉਹ ਹੈਗੀ ਆ ਕਾਲੇ ਧੱਬਿਆਂ ਦਾ ਰੋਗ।
ਹੂੰ ਹੂੰ ਹੂੰ
ਇਹ ਕਾਲੀ ਧੱਬਿਆਂ ਦੇ ਰੋਗ ਜਿਹੜਾ ਨਾਮ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇੱਕ ਸੱਜਣਾ ਦਾ ਫੋਨ ਆ ਗਿਆ, ਸੁਣ ਲਈਏ ਜੀ।
ਜੀ ਬਿਲਕੁਲ ਬਿਲਕੁਲ।
ਹਾਂਜੀ, ਹੈਲੋ।
ਹੈਲੋ ਜੀ। ਹੈਲੋ।
ਹਾਂਜੀ,
ਹਾਂਜੀ, ਹੁਕਮ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਜਸਪਾਲ ਸਿੰਘ ਬੋਲਦਾ ਬਠਿੰਡੇ ਤੋਂ ਜੀ।
ਹਾਂਜੀ ਜਸਪਾਲ ਜੀ।
ਜੀ ਆਇਆਂ ਜੀ।
ਹਾਂਜੀ, ਆਪਣਾ ਜਿਹੜਾ ਕਨੋਲਾ ਸਰ੍ਹੋਂ ਦਾ ਬੀਜ ਆ ਜੀ, ਉਹ ਯੂਨੀਵਰਸਿਟੀ ਦੇ ਮੇਲਿਆਂ ਤੋਂ ਮਿਲ ਜੂ ਸਾਨੂੰ ਜੀ?
ਹਾਂਜੀ, ਉਹ
ਜਸਪਾਲ ਸਿੰਘ ਜੀ ਬਿਲਕੁਲ ਮਿਲੂਗਾ, ਬਿਲਕੁਲ ਮਿਲੂਗਾ। ਜਿਹੜੀ ਜਿਹੜੀ ਵੀ ਵੈਰਾਈਟੀ ਕਹੋਗੇ, ਜੇ ਵੈਰਾਈਟੀ ਲੈਣੀ ਆ ਤੇ ਜੀ ਐਸ ਸੀ ਛੇ, ਜੀ ਐਸ ਸੀ ਸੱਤ, ਜੇ ਕੋਈ ਹਾਈਬ੍ਰਿਡ ਲੈਣਾ ਵਾ ਤੇ ਪੰਜਾਬ ਗੋਭੀ ਸਰਸੋਂ ਇੱਕੀ ਪਚਵੰਜਾ ਵਾ, ਸਤਾਰਾਂ ਜ਼ੀਰੋ ਸੱਤ ਆ, ਦੋਨੋਂ ਹਾਈਬ੍ਰਿਡ ਆ। ਦੋਨਾਂ ਹਾਈਬ੍ਰਿਡਾਂ ਦਾ, ਦੋਨਾਂ ਵੈਰਾਈਟੀਆਂ ਦਾ ਬੀਜ ਜਿਹੜਾ ਉਪਲਬਧ ਹੋਊਗਾ।
ਕਿੱਥੇ ਕਿੱਥੇ ਜਾਣ ਜੀ ਲੈਣ?
ਜੇ ਤਾਂ ਤੁਸੀਂ ਲੁਧਿਆਣੇ ਮੇਲੇ 'ਤੇ ਆਉਣਾ ਤੇ ਫਿਰ ਤਾਂ ਲੁਧਿਆਣੇ ਮੇਲੇ 'ਤੇ ਤੇ ਦੋਵੇਂ ਦਿਨ ਮਿਲਣਾ। ਜੇ ਤੁਸੀਂ ਲੁਧਿਆਣੇ ਮੇਲੇ 'ਤੇ ਨਹੀਂ ਆ ਸਕਦੇ, ਤੁਹਾਡੇ ਨੇੜੇ ਕੋਈ ਜਿਹੜਾ ਰਿਸਰਚ ਕੇਂਦਰ ਆ ਜਾਂ ਕੇ ਵੀ ਕੇ ਆ, ਅਸੀਂ ਉੱਥੇ ਵੀ ਬੀਜ ਜਿਹੜਾ ਉਹ ਭੇਜਾਂਗੇ, ਤੁਸੀਂ ਉੱਥੋਂ ਵੀ
ਕ੍ਰਿਸ਼ੀ ਵਿਗਿਆਨ ਕੇਂਦਰ, ਹਾਂ
ਮੁਹੱਈਆ ਕਰਾਉਂਦੇ ਹੋ ਤੁਸੀਂ ਉੱਥੇ?
ਲੈ ਸਕਦੇ ਜੀ।
ਜੀ।
ਜੀ ਜੀ ਜੀ। ਹੁਣ ਆਪਾਂ ਆਈਏ ਉਹ
ਕਾਲੇ ਧੱਬਿਆਂ 'ਤੇ।
ਕੀੜੇ ਵਾ।
ਕਾਲੇ ਧੱਬਿਆਂ ਦੇ।
ਕਾਲੇ ਧੱਬੇ ਜਿਹੜੇ ਆ ਇਹ ਪਹਿਲਾਂ ਸਭ ਤੋਂ ਜਦੋਂ ਨਮੀ ਹੁੰਦੀ ਆ, ਕਿਉਂਕਿ ਸਿਆਲ ਦੇ ਵਿੱਚ ਤਰੇਲ ਹੀ ਸਾਰਾ ਸਾਰਾ ਦਿਨ ਨਹੀਂ ਲੱਥਦੀ, ਤੇ ਬਿਮਾਰੀ ਦੇ ਜਿਹੜੇ ਕਣ ਆ ਉਹ ਹਵਾ 'ਚ ਮੌਜੂਦ ਹੁੰਦੇ ਆ।
ਜੀ ਜੀ। ਹਾਂ,
ਉਹ ਜਦੋਂ ਹੇਠਲੇ ਪੱਤਿਆਂ ਦੇ ਉੱਤੇ ਡਿੱਗਦੇ ਆ ਤੇ ਉੱਥੇ ਨਮੀ ਹੈਗੀ ਆ, ਉਹ ਜੰਮਦੇ ਆ। ਜਦੋਂ ਉਹ ਜੰਮਦੇ ਆ ਤੇ ਉਹਨਾਂ ਬਹੁਤ ਛੋਟੇ-ਛੋਟੇ ਕਾਲੇ ਰੰਗ ਦੇ ਧੱਬਿਆਂ ਦੇ, ਜਿੱਡੀ ਕੁ ਪਿੰਨ ਦਾ ਆਕਾਰ ਹੁੰਦਾ ਵਾ, ਓਡੇ ਓਡੇ ਧੱਬੇ ਪੈਂਦੇ ਆ। ਫਿਰ ਉਹ ਬਹੁਤ ਛੇਤੀ ਵੱਡਾ ਉਹਨਾਂ ਦਾ ਆਕਾਰ ਹੋਣਾ ਸ਼ੁਰੂ ਹੋ ਜਾਂਦਾ, ਤੇ ਕਈ ਵਾਰੀ ਉਹ ਜਿਸ ਤਰ੍ਹਾਂ ਟਾਰਗੇਟ ਹੁੰਦਾ ਨਾ, ਜਿੱਥੇ ਨਿਸ਼ਾਨੇਬਾਜ਼ੀ ਦੀ ਪ੍ਰੈਕਟਿਸ ਕਰਦੇ ਆ, ਗੋਲਾਕਾਰ ਚੱਕਰਾਂ ਦੇ ਵਿੱਚ ਉਹ ਧੱਬੇ ਜਿਹੜੇ ਨਜ਼ਰ ਆਉਂਦੇ ਆ।
ਹਾਂਜੀ ਹਾਂਜੀ।
ਅੱਛਾ, ਇਹਦੀ ਫਿਰ ਦੂਸਰੀ ਜਿਹੜੀ ਮੈਂ ਬਿਮਾਰੀ ਦੀ ਗੱਲ ਕਰੂੰਗਾ, ਉਹਦੀਆਂ ਜਿਹੜੀਆਂ ਨਿਸ਼ਾਨੀਆਂ ਉਹ ਪੱਤੇ ਦੇ ਹੇਠਾਂ ਹੁੰਦੀਆਂ, ਇਹ ਪੱਤੇ ਦੇ ਉੱਪਰ ਹੁੰਦੇ ਆ।
ਅੱਛਾ, ਆਹ ਫਰਕ ਆ।
ਹੂੰ
ਹਾਂ, ਇਹ ਫਰਕ ਆ। ਤੇ ਇਹ ਗੋਲਾਕਾਰ ਚੱਕਰ ਜਿਹੜੇ ਆ, ਇਹ ਫਿਰ ਜਦੋਂ ਇਹਨਾਂ ਜਿਹੜੇ ਗੋਲਾਕਾਰ ਚੱਕਰ ਆ ਉਹਦੇ ਕਣ ਹੁੰਦੇ ਆ ਬਿਮਾਰੀ ਦੇ, ਉਹ ਫਿਰ ਹਵਾ ਦੇ ਨਾਲ ਉੱਡ ਕੇ ਦੂਸਰੇ ਖੇਤਾਂ 'ਚ ਉੱਪਰ ਪੱਤਿਆਂ ਨੂੰ, ਉੱਪਰ ਫਲੀਆਂ 'ਤੇ। ਅੱਛਾ, ਫਿਰ ਇੰਨਾ ਕਈ ਵਾਰੀ ਫਸਲ ਨੂੰ ਨੱਪ ਲੈਂਦੇ ਆ ਕਿ ਸਾਡੇ ਸਾਰੇ ਪੱਤੇ ਝੜ ਜਾਂਦੇ ਆ।
ਹੂੰ
ਜਦੋਂ ਸਾਰੇ ਪੱਤੇ ਝੜ ਗਏ ਤਾਂ ਸਾਡਾ ਝਾੜ ਝਾੜ ਆਉਣਾ ਕਿੱਥੋਂ ਆ? ਸੂਰਜ ਦੀ ਰੋਸ਼ਨੀ ਦੇ ਨਾਲ ਪੌਦੇ ਨੇ ਤਿਆਰ ਕਰਨਾ ਤੇ ਫੇਰ ਹੀ ਫਲੀਆਂ ਭਰਨੀਆਂ। ਜੇ ਪੱਤੇ ਹੀ ਨਾ ਰਹੇ ਤੇ ਫਲੀਆਂ ਕਿੱਥੋਂ ਭਰਨੀਆਂ ਤੇ ਉਹਦਾ ਝਾੜ ਕੀ ਆਊਗਾ?
ਹੂੰ
ਸੋ ਇਸ ਬਿਮਾਰੀ ਤੋਂ ਜ਼ਰੂਰ ਸਾਨੂੰ ਮੁਸਤੈਦ ਰਹਿਣਾ ਚਾਹੀਦਾ ਕਿ ਜਦੋਂ ਇਹ ਬਿਮਾਰੀ ਆਈ ਆ, ਸਾਨੂੰ ਇਹਦੇ ਬਾਰੇ ਖਿਆਲ ਰਵੇ।
ਹਾਂ ਹਾਂ
ਦੂਸਰੀ ਬਿਮਾਰੀ ਆ ਜੀ ਚਿੱਟੀ ਕੁੰਗੀ।
ਹੂੰ
ਹਾਂ ਹਾਂ ਹਾਂ।
ਚਿੱਟੀ ਕੁੰਗੀ ਜਿੱਦਾਂ ਇਹ ਪੱਤਿਆਂ ਦੇ ਉੱਪਰ ਨਜ਼ਰ ਆਉਂਦੇ ਆ, ਉਹ ਪੱਤਿਆਂ ਦੇ ਹੇਠਾਂ ਨਜ਼ਰ ਆਉਂਦੀ ਆ।
ਅੱਛਾ ਜੀ।
ਆਮ ਬੰਦਾ ਜਦੋਂ ਲੰਘਦਾ ਵਾ ਵੱਟੇ ਵੱਟ, ਉਹਨੂੰ ਉਹ ਨਜ਼ਰ ਨਹੀਂ ਆਉਂਦੀ, ਲੇਕਿਨ ਉਹ ਪੱਤਿਆਂ ਦੇ ਉੱਪਰ ਹਲਕੇ ਪੀਲੇ ਧੱਬੇ ਨਜ਼ਰ ਆਉਂਦੇ ਆ, ਜਿਹੜੀ ਬੰਦੇ ਨੂੰ ਇੱਕ ਤਰ੍ਹਾਂ ਉਹਦੀ ਪਛਾਣ ਆ ਜਾਂਦੀ ਆ।
ਹੂੰ
ਜੇ ਉਹ ਨਜ਼ਰ ਮਾਰੇ ਤੇ ਉਹਨੂੰ ਉਹ ਪੀਲੇ ਧੱਬੇ ਜਿਹੜੇ ਆ ਉਹ ਨਜ਼ਰ ਆਉਣੇ ਸ਼ੁਰੂ ਆਉਂਦੇ ਆ ਉਹਨੂੰ। ਜੇ ਆਪਾਂ ਉਹਨੂੰ ਪੁੱਠਾ ਕਰਕੇ ਵੇਖਾਂਗੇ ਧੱਬੇ ਨੂੰ, ਤੇ ਉਹਦੇ ਥੱਲੇ ਚਿੱਟੀ ਕੁੰਗੀ ਹੋਊਗੀ। ਜਿਸ ਤਰ੍ਹਾਂ ਕਣਕ ਦੇ ਵਿੱਚ ਪੀਲੀ ਕੁੰਗੀ ਆ, ਇਸੇ ਤਰ੍ਹਾਂ ਸਰੋਂ ਦੇ ਵਿੱਚ ਚਿੱਟੀ ਕੁੰਗੀ ਆ।
ਜੀ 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 ਜੀ।
ਅੱਛਾ, ਇਹਦੇ 'ਚ ਫਿਰ ਇੱਕ ਖਾਸ ਚੀਜ਼ ਆ ਕਿ ਚਿੱਟੀ ਕੁੰਗੀ ਸਿਰਫ ਰਾਇਆ 'ਚ ਆਉਂਦੀ ਆ।
ਹੂੰ
ਅੱਛਾ।
ਚਿੱਟੀ ਕੁੰਗੀ ਸਿਰਫ ਰਾਇਆ ਤੇ ਆਉਂਦੀ, ਗੋਭੀ ਸਰੋਂ ਦੇ ਉੱਤੇ ਚਿੱਟੀ ਕੁੰਗੀ ਦਾ ਹਮਲਾ ਨਹੀਂ ਹੁੰਦਾ।
ਹੂੰ
ਸੋ ਕਈ ਵਾਰੀ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਜਿਹੜੀ ਫਸਲ ਬੀਜੀ ਆ ਉਹ ਗੋਭੀ ਸਰੋਂ ਆ, ਉਹ ਕਈ ਵਾਰੀ ਚਿੱਟੀ ਕੁੰਗੀ ਵਾਸਤੇ ਵੀ ਉਹ ਦਵਾਈਆਂ ਜਿਹੜੀਆਂ ਉਹ ਲੈਣ ਖਰੀਦਣ ਤੁਰ ਪੈਂਦੇ ਆ।
ਹਾਂ ਹਾਂ ਹਾਂ। ਪਾ ਦਿੰਦੇ ਆ, ਪਾ ਦਿੰਦੇ।
ਜੀ
ਸੋ ਕਿਸਾਨ ਵੀਰਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਗੋਭੀ ਸਰੋਂ 'ਚ ਨਹੀਂ, ਇਹ ਨਹੀਂ ਆਉਂਦੀ,
ਜੀ ਜੀ ਜੀ। ਨਾਲੇ ਵੈਸੇ ਵੀ ਮਾਹਿਰਾਂ ਦੀ ਸਲਾਹ ਲੈ ਹੀ ਲੈਣੀ ਚਾਹੀਦੀ ਹੈ ਜਦੋਂ ਮਰਜ਼ੀ, ਐਵੇਂ ਇੰਨੇ ਪੈਸੇ ਵੀ ਖਰਚਣੇ ਤੇ ਉਹ ਵਿਅਰਥ ਜਾਣ।
ਲੈਣੀ ਚਾਹੀਦੀ ਆ। ਤੇ ਇਹ ਤੋਂ ਬਾਅਦ ਆ ਜਾਂਦੀ ਜੀ ਫਰ ਜਨਵਰੀ ਫਰਵਰੀ ਦਾ ਮਹੀਨਾ।
ਹਾਂਜੀ।
ਹੂੰ
ਉਦੋਂ ਸਭ ਤੋਂ ਜ਼ਿਆਦਾ ਜਿਹੜਾ ਖਿਆਲ ਰੱਖਣ ਦੀ ਗੱਲ ਆ, ਸਭ ਤੋਂ ਪਤਾ ਵਾ ਆਪਾਂ ਨੂੰ ਤੇਲਾ, ਤੇ ਤੇਲੇ ਦਾ ਨਾਂ ਹੀ ਪਿਆ ਵਾ ਤੇਲ ਬੀਜ ਫਸਲਾਂ ਤੋਂ
ਹਾਂ।
ਹੂੰ
ਤੇਲਾ।
ਤੇਲਾ।
ਹੂੰ
ਉਹਨੂੰ ਕੋਈ ਚੇਪਾ ਵੀ ਕਹਿ ਦਿੰਦੇ ਆ। ਆਮ ਕਰਕੇ ਵੇਖਿਆ ਹੋਣਾ ਕਿ ਜਿਹੜੀਆਂ ਕਰੁੰਬਲਾਂ ਨੇ ਸਰ੍ਹੋਂ ਦੀਆਂ, ਉਹਨਾਂ ਦੇ ਉੱਤੇ ਉਹ ਨਿੱਕੇ ਨਿੱਕੇ ਜੀ ਜਿਹੜੇ ਆ, ਉਹ ਉਹਨਾਂ ਨੇ ਸਾਰੀ ਟਹਿਣੀ ਢੱਕੀ ਹੁੰਦੀ ਆ, ਬੜੇ ਛੋਟੇ ਛੋਟੇ ਉਹ ਅੱਠ ਪੰਜ ਚਾਰ
ਜੀ। ਹਾਂ ਹਾਂ ਹਾਂ। ਸੂਖਮ ਸੂਖਮ ਜੀਵ ਆ ਬਹੁਤ।
ਨਾ
ਸੂਖਮ ਜੀਵ।
ਹਾਂਜੀ ਹਾਂ।
ਅੱਛਾ, ਫਿਰ ਉਹਦੇ ਵਾਸਤੇ ਵੀ ਜੇ ਅਸੀਂ ਥੋੜ੍ਹੇ ਜਿਹੇ ਵੇਖ ਕੇ ਹੀ ਜੇ ਅਸੀਂ ਸਰ੍ਹੋਂ 'ਤੇ ਉੱਤੇ ਸਪਰੇਅ ਕਰਨ ਚੱਲ ਪਏ, ਤੇ ਮੇਰਾ ਖਿਆਲ ਅਸੀਂ ਖਰਚਾ ਜ਼ਿਆਦਾ ਕਰ ਲਾਂਗੇ ਅਤੇ ਸ਼ਾਇਦ ਉਹਦਾ ਫਾਇਦਾ ਜਿਹੜਾ ਓਨਾ ਨਾ ਹੋਵੇ। ਅਤੇ ਉਹਦੇ ਵਾਸਤੇ ਯੂਨੀਵਰਸਿਟੀ ਨੇ ਰ ਜਿਹੜੀਆਂ ਰਿਕਮੈਂਡੇਸ਼ਨਾਂ ਸਿਫਾਰਸ਼ਾਂ ਕੀਤੀਆਂ ਵਾ ਕਿ ਉਹਦੇ ਵਾਸਤੇ ਉਦੋਂ ਹੀ ਜਾਓ ਜਦੋਂ ਤੁਹਾਨੂੰ ਟਾਵੇਂ ਟਾਵੇਂ ਬੂਟਿਆਂ ਦੇ ਉੱਤੇ ਪੰਜਾਹ ਸੱਠ ਤੇਲੇ ਜਾਂ ਇੱਕ ਸੈਂਟੀਮੀਟਰ ਤੇਲਾ ਭਰਿਆ ਹੋਵੇ, ਫਿਰ ਉਹ 'ਤੇ ਛਿੜਕਾਅ ਕਰਨਾ, ਅਦਰਵਾਈਜ਼ ਸਾਨੂੰ ਕੋਈ ਛਿੜਕਾਅ ਕਰਨ ਦੀ ਲੋੜ ਨਹੀਂ,
ਹਾਂ ਹਾਂ। ਲੋੜ ਨਹੀਂ, ਮਤਲਬ ਇਹ ਵੀ ਅਸੀਂ ਪੈਸਾ ਵੀ ਵਿਅਰਥ ਕਰੀਏ
ਹੂੰ
ਨਾ ਕਰੀਏ।
ਤੇ ਅਗਾਂਹ ਸਾਡੀ ਫਸਲ ਵੀ ਖਰਾਬ ਹੋ ਜੇ, ਉਹਦੇ ਨਾਲੋਂ ਚੰਗਾ ਇਹੋ ਹੀ ਹੈ ਵੀ ਆਪਾਂ ਇਹ ਕੰਮ ਧਿਆਨ ਰੱਖੀਏ।
ਬਿਲਕੁਲ ਧਿਆਨ ਰੱਖੀਏ ਉਹਦਾ ਜੀ।
ਲਓ ਜੀ ਫਿਰ ਲੁਪਿੰਦਰ ਜੀ, ਮੌਸਮ ਦੇ ਬਾਰੇ ਖਬਰ ਆ ਗਈ ਜੀ, ਇਹ ਟਾਈਮ ਤੇ ਆਈ ਆ।
ਜੀ ਜੀ ਹਾਂ ਜੀ ਜੀ
ਤਾਪਮਾਨ ਜਿਹੜਾ ਜੀ ਪਿਛਲੇ ਚੌਵੀ ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ ਰਿਹਾ ਤੇਤੀ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਦੋ ਡਿਗਰੀ ਸੈਲਸੀਅਸ, ਗੁਰਦਾਸਪੁਰ 'ਚ ਤੇਤੀ ਤੇ ਚੌਵੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਪੈਂਤੀ ਦਸ਼ਮਲਵ ਦੋ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ, ਪਟਿਆਲਾ 'ਚ ਬੱਤੀ ਦਸ਼ਮਲਵ ਤਿੰਨ ਤੇ ਪੱਚੀ ਦਸ਼ਮਲਵ ਇੱਕ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਚੌਂਤੀ ਦਸ਼ਮਲਵ ਸੱਤ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ, ਬਠਿੰਡਾ 'ਚ ਪੈਂਤੀ ਦਸ਼ਮਲਵ ਅੱਠ ਵੱਧ ਤੋਂ ਵੱਧ ਤੇ ਪੱਚੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਤਾਪਮਾਨ ਰਿਹਾ ਜੀ। ਤੇ ਮੌਸਮ ਦੇ ਬਾਰੇ ਜਿਹੜੀ ਇਤਲਾਹ ਆਈ ਆ, ਉਹ ਇਹ ਕਹਿੰਦੇ ਵੀ ਹੁਣ ਚੌਵੀ ਘੰਟੇ ਆਉਣ ਵਾਲੇ ਜਿਹੜੇ ਆ ਇਹ ਕੋਈ ਖਾਸ ਚੇਤਾਵਨੀ ਨਹੀਂ ਹੈਗੀ, ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ
ਹੂੰ ਜੀ
ਜੀ।
ਜੀ
ਹੈ।
ਠੀਕ ਹੈ ਜੀ?
ਜੀ ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਜੇ ਤੁਸੀਂ ਕੋਈ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, D D Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਜਿਹੜਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਜੀ।
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਥੋੜਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਤੇ ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।